ਲਓ ਵੀ ਪਿਆਰੇ ਦੋਸਤੋ, ਰਾਜਸਥਾਨ ਦਾ ਸੋਹਣਾ ਪਿੰਡਾਂ ਦਾ ਮਾਹੌਲ। ਇਸ ਟਾਈਮ ਅਸੀਂ ਬਾੜਮੇਰ ਦੇ ਨਾਲ ਲੱਗਦੇ ਪਿੰਡਾਂ ਦੇ ਇਲਾਕਿਆਂ ਵਿੱਚ ਹਾਂ। ਪੂਰਾ ਪੇਂਡੂ ਮਾਹੌਲ ਹੈ। ਚਾਰ ਚੁਫੇਰੇ ਸੁੰਦਰ ਸੁੰਦਰ ਪਹਾੜੀਆਂ, ਮੈਦਾਨ, ਚੰਡ ਕਰੀਰ ਦੇ ਦਰਖਤ, ਮੁਸਲਮ ਭਾਈਚਾਰਾ ਲੋਕ ਰਹਿੰਦੇ, ਇਹਨਾਂ ਦਾ ਮਦਰਸਾ। ਰਹਿਣ ਸਹਿਣ ਦੀ ਜ਼ਿੰਦਗੀ, ਕਿਆ ਬਾਤ ਹੈ ਇਹਨਾਂ ਦੀ। ਗਰੀਬ ਜ਼ਰੂਰ ਹਨ, ਪਰ ਰਹਿਣ ਸਹਿਣ ਇੱਕ ਜੇ ਆਪਣੇ ਪੰਜਾਬ ਦੇ ਹਿਸਾਬ ਨਾਲ ਆਪਾਂ ਕੋਠੀਆਂ 'ਚ ਰਹਿੰਦੇ ਹਾਂ, ਕੋਠੀਆਂ ਦੇ ਨਾਲੋਂ ਤਾਂ ਬਹੁਤ ਸੋਹਣਾ ਲੱਗਾ। ਕਿਆ ਸ਼ਾਂਤੀ ਆ ਰਹੀ ਹੈ। ਕੁਦਰਤ ਦੇ ਜਾਨਵਰ, ਮੋਰ, ਚਿੜੀਆਂ, ਹਿਰਨ, ਸਵੇਰ ਸਵੇਰ ਦੇ ਮੌਸਮ 'ਚ ਕਿਆ ਆਵਾਜ਼ਾਂ ਆਉਂਦੀਆਂ ਇੱਥੇ, ਕਿਆ ਰੂਹ ਨੂੰ ਸਕੂਨ ਮਿਲਦਾ ਹੈ। ਹੈ ਤਾਂ ਇੱਥੇ ਇਹਨਾਂ ਦੇ ਇਹ 5, 7, 10 ਘਰ ਹੀ, ਪਰ ਵੱਖਰਾ ਹੀ ਨਜ਼ਾਰਾ ਜੀ। ਜੇ ਕਿਤੇ ਥੋੜ੍ਹਾ ਟਾਈਮ ਲੱਗਾ, ਕਿਤੇ ਆਓ, ਵੇਖੋ। ਪਿੰਡਾਂ 'ਚ, ਸ਼ਹਿਰਾਂ 'ਚ ਤਾਂ ਆਪਾਂ ਵੇਖਦੇ ਰਹਿੰਦੇ ਕਿਲ੍ਹੇ ਕੁਲੇ, ਉਹਨਾਂ ਦਾ ਕੀ ਵੇਖਣਾ ਕੰਧਾਂ ਦਾ। ਜਿਹੜੇ ਆਹ ਲੋਕ ਰਹਿੰਦੇ ਆ ਨਾ, ਇਹ ਕਿਲ੍ਹਿਆਂ ਨਾਲ ਵੀ ਕੰਮ ਸਿਰਾ ਹੈ। ਪੂਰਾ ਬਹੁਤ ਵਧੀਆ ਮਾਹੌਲ ਹੈ। ਬਸ ਇਹਨੂੰ ਬਿਆਨ ਨਹੀਂ ਕਰ ਸਕਦਾ ਵੀ ਕੀ ਹੈ ਇਹ, ਕਿਹੜੇ ਲਫ਼ਜ਼ਾਂ ਨਾਲ ਤੁਹਾਨੂੰ ਦੱਸਾਂ ਮੈਂ। ਸੋ ਆਪਣਾ ਅੱਜ ਰਾਜਸਥਾਨ ਦਾ ਇਹ ਪਹਿਲਾ ਵਲੌਗ ਤੁਹਾਡਾ ਪਾ ਰਿਹਾ। ਇਹਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਤੇ ਸਬਸਕ੍ਰਾਈਬਰ ਕਰਿਓ ਵੀਰ ਮੇਰਿਓ, ਕਿਉਂਕਿ ਤੁਹਾਨੂੰ ਅੱਗੇ ਤੋਂ ਹੋਰ ਵੀ ਇਸ ਤੋਂ ਵਧੀਆ ਵਧੀਆ ਚੀਜ਼ਾਂ ਪਾਵਾਂ। ਜਿੱਤੋਂ ਤੁਹਾਨੂੰ ਰਾਜਸਥਾਨ ਦੇ ਕੋਲ ਅੱਡੋ ਅੱਡ ਏਰੀਆ ਵਿਖਾਉਂਦੇ, ਫਿਰ ਸ਼੍ਰੀਨਗਰ ਵੱਲ ਲੈ ਕੇ ਜਾਵਾਂਗੇ ਅਗਲੇ ਵਲੌਗ 'ਚ। ਦੇਖੋ, ਇਹ ਕਟੜੂ ਗਾਈਆਂ ਵਾਸਤੇ ਬਣਿਆ ਹੋਇਆ ਸ਼ੈੱਡ, ਪਿਆਰਾ ਜਿਹਾ ਹੀ ਵੱਛੀ ਇੱਕ। ਇਹ ਇਹਨਾਂ ਦੇ ਦੁੱਧ ਲਈ ਗਾਂ। ਪਤਾ ਲੈਂਟਰ ਦੀਆਂ ਛੱਤਾਂ ਵਿੱਚ ਰਹਿ ਰਹਿ ਕੇ ਤਪਸ ਰਹਿੰਦੇ ਆ। ਵੇਖੋ, ਪਤਾ ਨਹੀਂ ਕਿਸ ਚੀਜ਼ ਦੀ ਇਹ ਝਾੜੀ ਜਿਹੀ ਦੀ ਬਣਾਈ ਹੈ, ਬਹੁਤ ਠੰਡੀ ਹੈ ਬਈ। ਬਗੈਰ ਪੱਖੇ ਤੋਂ ਵੀ ਅਸੀਂ ਇੱਥੇ ਰਾਤ ਨੂੰ ਪੱਖਾ ਬੰਦ ਕੀਤਾ 12-1 ਵਜੇ, ਠੰਡ ਲੱਗੇ। ਤੇ ਅੱਜ 22 ਤਰੀਕ ਹੈ, 22 ਜੁਲਾਈ ਦਾ ਦਿਨ ਹੈ।
ਇਸ ਟਾਈਮ ਦੇਖੋ ਕਿਆ ਨਜ਼ਾਰਾ। ਇਹ ਮੁਰਗੀਆਂ ਰੱਖੀਆਂ, ਦੇਸੀ ਕੁੱਕੜ, ਜਿਨ੍ਹਾਂ ਨੂੰ ਅਸੀਲ ਕੁੱਕੜ ਕਹਿ ਦਿੰਦੇ ਆ। ਦੇਖੋ। ਲਓ ਜੀ, ਬੰਦੇ ਆਪਣੇ ਚਾਹ ਪੀ ਰਹੇ ਆ। ਚਲੋ, ਇੱਥੇ ਹੀ ਬਲੌਗ ਨੂੰ ਬੰਦ ਕਰਦੇ ਹਾਂ। ਸ਼ੌਂਕ ਨਾਲ ਰੱਖੀਆਂ ਹੋਈਆਂ ਘੋੜੀਆਂ। ਮੰਨਦੇ ਹਾਂ ਕਿ ਇੱਥੇ ਥੋੜ੍ਹੀ ਬਹੁਤੀ ਗਰੀਬੀ ਹੈ, ਪਰ ਦਿਲ ਬਹੁਤ ਹੀ ਵੱਡੇ ਇਹਨਾਂ ਦੇ। ਕਿਆ ਆਨੰਦ ਆਇਆ, ਇੰਨਾ ਆਨੰਦ ਆਇਆ ਕਿ ਇੱਕ ਚੰਗੇ 5 ਸਟਾਰ, 3 ਸਟਾਰ ਹੋਟਲ ਦੇ ਵਿੱਚ ਰਹਿਣ ਦਾ ਮਜ਼ਾ ਨਹੀਂ ਆਇਆ, ਜਿੰਨਾ ਇੱਥੇ ਰਹਿ ਕੇ ਇਹਨਾਂ ਦਾ ਰਵਾਇਤੀ ਖਾਣਾ ਖਾ ਕੇ ਅਤੇ ਮਹਿਮਾਨ ਨਵਾਜ਼ੀ ਬਹੁਤ ਸਿਰਾ ਸੀ। ਬਹੁਤ ਸੇਵਾ ਕਰਦੇ ਬਾਈ ਜੀ ਇਹ। ਦੇਖੋ ਕਿਆ ਸੀਨ ਹੈ, ਲੱਗਦਾ ਇੱਕ ਸਵਰਗ ਵਰਗੀ ਚੀਜ਼। ਆਓ ਅੱਗੇ ਦਿਖਾਉਂਦੇ ਤੁਹਾਨੂੰ। ਜੰਡ ਕਰੀਰ ਦੇ ਦਰਖਤ ਤੇ ਘਣਾਹ ਦੇ ਨਾਲ ਬਣਾਈਆਂ ਹੋਈਆਂ ਸੋਹਣੀਆਂ ਸੋਹਣੀਆਂ ਝੋਪੜੀਆਂ, ਝੁੱਗੀਆਂ, ਚਿੜੀਆਂ ਦੀ ਚਰਚਰਾਹਟ, ਐਸੀ ਇੱਕ ਸੁੰਦਰ ਆਵਾਜ਼, ਸੋਹਣਾ ਮਿਊਜ਼ਿਕ ਜੋ ਰੱਬ ਦਾ ਕੁਦਰਤ ਦਾ ਬਣਾਇਆ ਹੈ, ਕਿਆ ਰੂਹ ਨੂੰ ਸ਼ਾਂਤੀ ਦੇ ਰਿਹਾ। ਵੱਖਰਾ ਹੀ ਨਜ਼ਾਰਾ ਦੋਸਤੋ, ਵੱਖਰਾ ਹੀ ਨਜ਼ਾਰਾ। ਦੇਖੋ ਰੈਬਿਟ, ਜਿਹਨਾਂ ਨੂੰ ਪੰਜਾਬੀ ਵਿੱਚ ਸਹੇ ਕਹਿੰਦੇ ਆ। ਹਰ ਤਰ੍ਹਾਂ ਦੇ ਸ਼ੌਕੀਨ ਬੰਦੇ ਆ।
ਦਿਲ ਦੇ ਗਰੀਬ ਇਹ ਲੋਕ ਜ਼ਰੂਰ ਹਨ, ਪਰ ਗਰੀਬ ਲੋਕ ਜ਼ਰੂਰ ਹਨ, ਪਰ ਦਿਲ ਦੇ ਬਹੁਤ ਅਮੀਰ ਨੇ। ਕਿਆ ਸੀਨ ਹੈ ਵੇਖੋ, ਸੋਹਣੀ ਹਵਾ ਚੱਲ ਰਹੀ ਹੈ। ਇਹ ਇਹਨਾਂ ਦੇ ਮਹਿਮਾਨ ਨਵਾਜ਼ੀ ਲਈ ਬਣਾਇਆ ਹੋਇਆ ਇੱਕ, ਜਿਹਨੂੰ ਆਪਾਂ ਕਹਿ ਦਈਏ ਕਿ ਪੰਜਾਬੀ ਚ ਬਰਾਂਡਾ ਜਾਂ ਡਰਾਇੰਗ ਰੂਮ ਇੰਗਲਿਸ਼ ਦੇ ਵਿੱਚ। ਆਹ ਸਾਡੇ ਵੀਰ ਜਿਹੜੇ ਸਾਡੇ ਨਾਲ ਘੁੰਮਣ ਆਏ ਆ, ਇਹ ਬੈਠੇ ਆ। ਆਹ ਸਾਡੀ ਗੱਡੀ ਦਾ ਡਰਾਈਵਰ ਸਾਹਿਬ, ਇਹ ਆਨੰਦ ਲੈ ਰਿਹਾ। ਆਹ ਇਹਨਾਂ ਦੀ ਧਰਮ ਦੀ ਮਸਜਿਦ। ਜਿਹਨੂੰ ਮਦਰਸਾ ਬੋਲ ਦਿੰਦੇ ਆ। ਦੇਖੋ, ਦੇਖੋ ਕਿਆ ਨਜ਼ਾਰਾ।